ਕੁਝ ਬੇਨਤੀਆਂ ਹਨ। ਅਠਾਈ ਤਰੀਕ ਐਤਵਾਰ ਨੂੰ ਸਮਾਗਮ, ਜੋ ਸਾਲਾਨਾ ਸਮਾਗਮ ਤੀਹ ਇਕੱਤੀ ਅਕਤੂਬਰ ਇੱਕ ਦੋ ਨਵੰਬਰ ਦਾ ਹੈ, ਇਹਦੀ ਪਹਿਲੀ ਮੀਟਿੰਗ ਪਹਿਲਾਂ ਆਪਾਂ ਐਡਵਾਂਸ ਕਰਦੇ ਸੀ, ਇਸ ਕਰਕੇ ਜੋ ਹੜ੍ਹ ਆਏ ਹੈ ਉਹਦੇ ਕਰਕੇ ਫਿਰ ਮੀਟਿੰਗ ਜਿਹੜੀ ਹੈ, ਕਿਉਂਕਿ ਹੜ੍ਹਾਂ ਦੀ ਸੇਵਾ ਚੱਲ ਰਹੀ ਹੈ, ਤਾਂ ਮੀਟਿੰਗ ਜਿਹੜੀ ਹੈ ਪਹਿਲੀ ਥੋੜ੍ਹੀ ਆਪਾਂ ਲੇਟ ਕਰ ਰਹੇ ਹਾਂ। ਅਠਾਈ ਸਤੰਬਰ ਐਤਵਾਰ ਨੂੰ Kirtan ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੋਏਗਾ। ਦੋ ਵਜੇ ਤੋਂ ਬਾਅਦ ਇੱਥੇ ਸਟੇਜ ਤੇ ਮੀਟਿੰਗ ਹੋਏਗੀ। ਆਪਣੇ ਆਪਣੀਆਂ ਡਿਊਟੀਆਂ ਆਪਾਂ ਸਾਰਿਆਂ ਨੇ ਸੰਭਾਲਣੀਆਂ। ਦੂਰ ਨੇੜੇ ਦੀਆਂ ਸਾਰੀਆਂ ਸੰਗਤਾਂ ਨੇ ਜ਼ਰੂਰ ਪਹੁੰਚਣਾ। ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੋ ਸਮਾਗਮ ਹੁੰਦਾ ਹੈ, ਸਾਰੇ ਆਪਾਂ ਜਾਣਦੇ ਹਾਂ ਪਿਆਰੇ ਮਹਾਂਪੁਰਸ਼ਾਂ ਨੇ ਕਿਵੇਂ ਸਾਨੂੰ ਦੱਸਿਆ ਹੈ ਕਿ ਭਾਈ ਆਪਾਂ ਸੇਵਾਦਾਰ ਬਣ ਕੇ ਰਹਿਣਾ। ਇਹ ਗੁਰੂ ਘਰ ਦੀ ਵੱਡੀ ਬਖਸ਼ਿਸ਼ ਹੈ। ਗੁਰੂ ਨਾਨਕ ਸਾਹਿਬ ਦੇ ਘਰ ਸੇਵਾ, simran, ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਇਹ ਬਖਸ਼ਿਸ਼ਾਂ ਕੀਤੀਆਂ ਨੇ। ਸੋ ਡਿਊਟੀਆਂ ਸਾਰੀਆਂ ਜਿਹੜੀਆਂ ਨੇ ਸਮਾਗਮ ਦੇ ਬਾਰੇ ਸਾਰੀਆਂ ਵਿਚਾਰਾਂ ਹੋਣਗੀਆਂ। ਐਤਵਾਰ ਨੂੰ ਆਪ ਜੀ ਨੇ ਗਿਆਰਾਂ ਵਜੇ ਆਉਣਾ ਹੈ, ਦੋ ਵਜੇ ਤੱਕ Kirtan, ਬਾਅਦ ਵਿੱਚ ਮੀਟਿੰਗ ਹੋਏਗੀ।